ਟੀਆਰਐਫ ਤੇ ਅਮਰੀਕੀ ਪਾਬੰਦੀ ਦਾ ਚੀਨ ਨੇ ਕੀਤਾ ਸਮਰਥਨ, ਕਿਹਾ ਅਸੀਂ ਹਰ ਤਰ੍ਹਾਂ ਦੇ ਅੱਤਵਾਦ ਦਾ ਕਰਦੇ ਹਾਂ ਵਿਰੋਧ, ਅੱਤਵਾਦ ਦੇ ਖਿਲਾਫ ਕਰਾਂਗੇ ਸਹਿਯੋਗ। ਸੰਯੁਕਤ ਟਰੰਪ ਨੇ ਵਾਲ ਸਟਰੀਟ ਜਰਨਲ ਤੇ ਮਾਣਹਾਨੀ ਦਾ ਕੀਤਾ ਮੁਕੱਦਮਾ, 86,000 ਕਰੋੜ ਰੁਪਏ ਦੇ ਹਰਜਾਨੇ ਦੀ ਕੀਤੀ ਮੰਗ, ਨਿਊਡ ਤਸਵੀਰ ਵਾਲੇ ਲੈਟਰ ਤੇ ਜਤਾਈ ਸੀ ਨਾਰਾਜ਼ਗੀ। ਦਰਬਾਰ ਸਾਹਿਬ ਨੂੰ ਫਿਰ ਆਈ ਧਮਕੀ ਭਰੀ ਮੇਲ, ਆਰਡੀਐਕਸ ਦੇ ਨਾਲ ਉਡਾਉਣ ਦੀ ਮਿਲੀ ਧਮਕੀ, ਪੁਲਿਸ ਨੇ ਇੱਕ ਸਾਫਟਵੇਅਰ ਇੰਜੀਨੀਅਰ ਨੂੰ ਕੀਤਾ ਡਿਟੇਨ। ਦਰਬਾਰ ਸਾਹਿਬ ਨੂੰ ਮਿਲ ਰਹੀਆਂ ਧਮਕੀਆਂ ਨੂੰ ਲੈ ਕੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਚੁੱਕੇ ਸਵਾਲ, ਕਿਹਾ ਮੁਲਜ਼ਮਾਂ ਦੀ ਪਹਿਚਾਣ ਕਰਨ ਦੇ ਵਿੱਚ ਨਾਕਾਮ ਰਹੀਆਂ ਸਰਕਾਰਾਂ, ਗਿੱਦੜ ਧਮਕੀਆਂ ਤੋਂ ਡਰਨ ਵਾਲੀ ਨਹੀਂ ਸਿੱਖ ਸੰਗਤ। ਪ੍ਰਤਾਪ ਸਿੰਘ ਬਾਜਵਾ ਨੇ CM mann ਤੋਂ ਅੰਮ੍ਰਿਤਸਰ ਦੇ ਵਿੱਚ ਸਰਬ ਪਾਰਟੀ ਮੀਟਿੰਗ ਸੱਦਣ ਦੀ ਕੀਤੀ ਮੰਗ, ਬੋਲੇ ਦਰਬਾਰ ਸਾਹਿਬ ਨੂੰ ਲਗਾਤਾਰ ਮਿਲ ਰਹੀਆਂ ਧਮਕੀਆਂ ਤੇ ਹੋਵੇ ਚਰਚਾ, ਪੰਜਾਬ ਦੀ ਸ਼ਾਂਤੀ ਅਤੇ ਧਾਰਮਿਕ ਸੰਸਥਾਵਾਂ ਖਿਲਾਫ ਡੂੰਘੀ ਸਾਜ਼ਿਸ਼ ਵੱਲ ਇਸ਼ਾਰਾ ਕਰਦੀਆਂ ਨੇ ਮੌਜੂਦਾ ਘਟਨਾਵਾਂ। 27 ਜੁਲਾਈ ਨੂੰ ਹੋਵੇਗਾ ਹਲਵਾਰਾ ਏਅਰਪੋਰਟ ਦੇ ਸਿਵਲ ਟਰਮੀਨਲ ਦਾ ਉਦਘਾਟਨ, ਪੀਐਮ ਮੋਦੀ ਵਰਚੁਅਲੀ ਕਰਨਗੇ ਉਦਘਾਟਨ, ਤਿਆਰੀਆਂ ਮੁਕੰਮਲ ਕਰਨ ਦੇ ਵਿੱਚ ਜੁਟੀ ਏਅਰਪੋਰਟ ਅਥਾਰਟੀ। ਹੁਣ ਇੰਡੀਆ ਅਲਾਇੰਸ ਦਾ ਹਿੱਸਾ ਨਹੀਂ ਆਮ ਆਦਮੀ ਪਾਰਟੀ, ਸੰਜੇ ਸਿੰਘ ਬੋਲੇ ਇੰਡੀਆ ਗੱਠਜੋੜ ਦੀਆਂ ਮੀਟਿੰਗਾਂ ਦੇ ਵਿੱਚ ਸ਼ਾਮਲ ਨਹੀਂ ਹੋਵੇਗੀ ਆਪ, ਸਿਰਫ ਲੋਕ ਸਭਾ ਚੋਣਾਂ ਤੱਕ ਸੀਮਤ ਸੀ ਗੱਠਜੋੜ। ਚੰਡੀਗੜ੍ਹ 'ਚ ਐਸਕੇਐਮ ਨੇ ਕੀਤੀ ਮੀਟਿੰਗ, ਕਾਂਗਰਸ, ਅਕਾਲੀ ਦਲ ਅਤੇ ਬੀਜੇਪੀ ਨੇ ਲਿਆ ਹਿੱਸਾ। ਐਸਕੇਐਮ ਦਾ ਬਿਆਨ, ਲੈਂਡ ਪੂਲਿੰਗ ਸਕੀਮ ਦੇ ਖਿਲਾਫ ਕਰਾਂਗੇ ਅੰਦੋਲਨ। ਕੈਬਨਿਟ ਮੰਤਰੀ ਹਰਪਾਲ ਚੀਮਾ ਨੇ ਮੁੜ ਦੁਹਰਾਇਆ, ਕਿਹਾ ਲੈਂਡ ਪੂਲਿੰਗ ਤਹਿਤ ਕਿਸੇ ਵੀ ਕਿਸਾਨ ਨੂੰ ਜਬਰੀ ਜ਼ਮੀਨ ਦੇਣ ਦੇ ਲਈ ਨਹੀਂ ਕੀਤਾ ਜਾਵੇਗਾ ਮਜਬੂਰ, ਵਿਰੋਧੀ ਧਿਰਾਂ ਤੇ ਕਿਸਾਨਾਂ ਨੂੰ ਗੁੰਮਰਾਹ ਕਰਨ ਦੇ ਲਾਏ ਇਲਜ਼ਾਮ। ਨਸ਼ਾ ਤਸਕਰਾਂ ਨੂੰ CM mann ਦੀ ਮੁੜ ਚੇਤਾਵਨੀ, ਕਿਹਾ ਵੱਡੇ ਜਰਨੈਲਾਂ ਤੇ ਰਹਿਮ ਨਹੀਂ, ਵੱਡੇ ਤਸਕਰਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ, ਗੱਦਾਰਾਂ ਨੂੰ ਸਬਕ ਸਿਖਾਉਣ ਦੇ ਲਈ ਲੋਕਾਂ ਤੋਂ ਮੰਗਿਆ ਸਹਿਯੋਗ। ਛੱਤੀਸਗੜ੍ਹ ਦੇ ਸਾਬਕਾ ਸੀਐਮ ਭੂਪੇਸ਼ ਬਘੇਲ ਦੇ ਬੇਟੇ ਚੈਤਨਿਆ ਬਘੇਲ ਨੂੰ 5 ਦਿਨਾਂ ਦੀ ਈਡੀ ਰਿਮਾਂਡ, ਸ਼ਰਾਬ ਘੁਟਾਲੇ ਦੇ ਵਿੱਚ ਈਡੀ ਨੇ ਕੀਤਾ ਗ੍ਰਿਫਤਾਰ, ਕਾਰਵਾਈ ਤੋਂ ਬਾਅਦ ਅੱਜ ਕਾਂਗਰਸ ਨੇ ਬੁਲਾਈ ਮੀਟਿੰਗ। ਦੋ ਮੁੱਖ ਮੰਤਰੀਆਂ ਨੂੰ ਗ੍ਰਿਫਤਾਰ ਕਰਨ ਵਾਲੇ ਈਡੀ ਦੇ ਆਈਆਰਐਸ ਅਧਿਕਾਰੀ ਕਪਿਲ ਰਾਜ ਨੇ ਦਿੱਤਾ ਅਸਤੀਫਾ, ਨਿੱਜੀ ਕਾਰਨ ਦੱਸ ਕੇ ਜੀਐਸਟੀ ਇੰਟੈਲੀਜੈਂਸ ਵਿੰਗ ਦੇ ਐਡੀਸ਼ਨਲ ਕਮਿਸ਼ਨਰ ਵਜੋਂ ਕੀਤਾ ਰਿਜ਼ਾਈਨ, ਕੇਜਰੀਵਾਲ ਅਤੇ ਹੇਮੰਤ ਸੋਰੇਨ ਨੂੰ ਕੀਤਾ ਸੀ ਅਰੈਸਟ। ਵਿਧਾਇਕਾਂ ਤੇ ਸਾਂਸਦਾਂ ਦੇ ਖਿਲਾਫ ਅਪਰਾਧਿਕ ਮਾਮਲਿਆਂ ਦੀ ਢਿੱਲੀ ਜਾਂਚ ਨੂੰ ਲੈ ਕੇ ਹਾਈ ਕੋਰਟ ਸਖਤ, ਪੰਜਾਬ ਤੇ ਹਰਿਆਣਾ ਸਰਕਾਰ ਤੋਂ ਮੰਗਿਆ ਜਵਾਬ, 5 ਅਗਸਤ ਤੱਕ ਹਲਫਨਾਮਾ ਦਾਇਰ ਕਰਨ ਦੇ ਹੁਕਮ। ਪਟਨਾ 'ਚ ਤਲਾਕ ਮਾਮਲੇ ਦੇ ਵਿੱਚ ਬੰਬੇ ਹਾਈ ਕੋਰਟ ਦੀ ਟਿੱਪਣੀ, ਸਰੀਰਕ ਸਬੰਧ ਤੋਂ ਇਨਕਾਰ ਕਰਨਾ ਫਿਰ ਪਤੀ ਤੇ ਕਿਸੇ ਹੋਰ ਔਰਤ ਦੇ ਨਾਲ ਸਬੰਧ ਹੋਣ ਦਾ ਸ਼ੱਕ ਕਰਨਾ ਬੇਰਹਿਮੀ, ਅਜਿਹੀ ਸਥਿਤੀ ਤਲਾਕ ਦਾ ਆਧਾਰ ਹੋਵੇਗਾ। ਪਤਨੀ ਨੇ ਮੰਗੇ ਸਨ 1 ਲੱਖ ਰੁਪਏ ਮਹੀਨਾ। ਛੱਤੀਸਗੜ੍ਹ ਹਾਈ ਕੋਰਟ ਨੇ ਤਲਾਕ ਮਾਮਲੇ ਦੇ ਵਿੱਚ ਸੁਣਾਇਆ ਵੱਡਾ ਫੈਸਲਾ, ਪਤੀ ਨੂੰ ਪਤਨੀ ਦੀ ਨਿੱਜੀ ਜਾਣਕਾਰੀ ਕਢਵਾਉਣ ਦਾ ਕੋਈ ਅਧਿਕਾਰ ਨਹੀਂ। ਕੋਰਟ ਨੇ ਪਤੀ ਦੀ ਪਟੀਸ਼ਨ ਕੀਤੀ ਖਾਰਿਜ, ਪਤੀ ਨੇ ਅਦਾਲਤ ਵਿੱਚ ਮੰਗੀ ਸੀ ਪਤਨੀ ਦੀ ਕਾਲ ਡਿਟੇਲ। ਨੂੰਹ ਦੇ ਦਲਿਤ ਕਤਲਕਾਂਡ ਦੇ ਵਿੱਚ 12 ਦੋਸ਼ੀਆਂ ਨੂੰ ਉਮਰ ਕੈਦ, 2020 ਦੇ ਵਿੱਚ ਪਿੰਡ ਆਟਾ ਦੇ ਵਿੱਚ ਹੋਈ ਸੀ ਹਿੰਸਕ ਝੜਪ, ਸਥਾਨਕ ਕੋਰਟ ਨੇ ਸੁਣਾਈ ਸਜ਼ਾ।
ਯਮੁਨਾ ਨਗਰ ਦੇ ਵਿੱਚ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਾਲੇ ਹੋਈ ਮੁੱਠਭੇੜ, ਦੋਵਾਂ ਪਾਸਿਆਂ ਤੋਂ ਹੋਈ 20 ਰਾਉਂਡ ਫਾਇਰਿੰਗ। ਜਵਾਬੀ ਕਾਰਵਾਈ ਦੇ ਵਿੱਚ ਦੋ ਬਦਮਾਸ਼ ਗੋਲੀ ਲੱਗਣ ਦੇ ਨਾਲ ਜ਼ਖਮੀ। ਵੈਂਕਟ ਗੈਂਗ ਨਾਲ ਜੁੜੇ ਨੇ ਮੁਲਜ਼ਮ। ਹੁਸ਼ਿਆਰਪੁਰ ਦੇ ਵਿੱਚ ਇੱਕ ਵਿਅਕਤੀ ਤੇ ਜਾਨਲੇਵਾ ਹਮਲਾ, ਤਿੰਨ ਲੁਟੇਰਿਆਂ ਨੇ ਬਲਵਿੰਦਰ ਸਿੰਘ ਤੇ ਕੀਤਾ ਹਮਲਾ। ਬਚਾਅ ਕਰਦਿਆਂ ਲੁਟੇਰਿਆਂ ਤੇ ਟਰੈਕਟਰ ਚੜਾਉਣ ਦੀ ਕੀਤੀ ਕੋਸ਼ਿਸ਼, ਮੌਕੇ ਤੋਂ ਬਾਈਕ ਛੱਡ ਕੇ ਫਰਾਰ ਹੋਏ ਹਮਲਾਵਰ। ਤਰਨਤਾਰਨ ਦੇ ਵਿੱਚ ਕਾਂਗਰਸੀ ਆਗੂ ਬਿੱਟੂ ਚੋਪੜਾ ਦੇ ਘਰ ਹੋਈ ਫਾਇਰਿੰਗ, ਫਿਰੌਤੀ ਦੇ ਲਈ ਆ ਰਹੇ ਸਨ ਫੋਨ, ਮੁਲਜ਼ਮਾਂ ਦੀ ਭਾਲ ਦੇ ਵਿੱਚ ਜੁਟੀ ਪੁਲਿਸ। ਪਠਾਨਕੋਟ ਦੇ ਵਿੱਚ ਤੰਬਾਕੂ ਪਦਾਰਥਾਂ ਤੇ ਧਾਰਮਿਕ ਤਸਵੀਰਾਂ ਹੋਣ ਦੇ ਕਾਰਨ ਹਿੰਦੂ ਸਮਾਜ ਨੇ ਜਤਾਇਆ ਰੋਸ। ਕਿਹਾ ਚੰਦ ਪੈਸਿਆਂ ਦੇ ਲਈ ਕੁਝ ਲੋਕ ਧਾਰਮਿਕ ਭਾਵਨਾਵਾਂ ਨੂੰ ਪਹੁੰਚਾ ਰਹੇ ਨੇ ਠੇਸ, ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ ਲਗਾਈ ਗੁਹਾਰ। ਰਾਜਪੁਰਾ ਦੇ ਵਿੱਚ ਦਿਨ ਦਿਹਾੜੇ ਮਹਿਲਾ ਦੇ ਨਾਲ ਝਪਟਮਾਰੀ, ਸੈਰ ਕਰ ਰਹੀ ਮਹਿਲਾ ਦੀਆਂ ਕੰਨਾਂ ਤੋਂ ਸੋਨੇ ਦੀਆਂ ਵਾਲੀਆਂ ਝਪਟ ਕੇ ਬਦਮਾਸ਼ ਹੋਏ ਫਰਾਰ। ਪੀੜਤਾ ਨੇ ਪੁਲਿਸ ਤੋਂ ਇਨਸਾਫ ਦੀ ਲਗਾਈ ਗੁਹਾਰ। ਸੋਨੀਪਤ ਦੇ ਪਿੰਡ ਅਨੰਦਪੁਰ ਝਰੋੜ ਦੇ ਵਿੱਚ ਹਾਦਸਾ, ਬੇਕਾਬੂ ਹੋਈ ਇੱਕ ਗੱਡੀ ਨੇ 9 ਸਾਲਾ ਬੱਚੀ ਨੂੰ ਮਾਰੀ ਟੱਕਰ। ਹਾਦਸੇ ਵਿੱਚ ਮਾਸੂਮ ਬੱਚੀ ਦੀ ਗਈ ਜਾਨ, ਦਾਦੀ ਨਾਲ ਸੜਕ ਪਾਰ ਕਰ ਰਹੀ ਸੀ 9 ਸਾਲਾ ਬੱਚੀ। ਉੱਤਰਾਖੰਡ ਦੇ ਰੁੜਕੀ ਦੇ ਸੜਕ ਹਾਦਸੇ ਦੇ ਵਿੱਚ ਫਿਰੋਜ਼ਪੁਰ ਕੈਂਟ ਦੇ ਦੋ ਨੌਜਵਾਨਾਂ ਦੀ ਹੋਈ ਮੌਤ, ਬਲੈਰੋ ਗੱਡੀ ਨੇ ਬਾਈਕ ਨੂੰ ਮਾਰੀ ਟੱਕਰ। ਬਠਿੰਡਾ ਦੇ ਪਿੰਡ ਮਹਿਰਾਜ ਦੇ ਵਿੱਚ ਬੇਕਾਬੂ ਹੋ ਕੇ ਪਲਟੀ ਸਕੂਲੀ ਬੱਸ, 25 ਤੋਂ 30 ਬੱਚਿਆਂ ਸਮੇਤ ਸਕੂਲ ਸਟਾਫ ਸੀ ਸਵਾਰ। ਸਥਾਨਕ ਲੋਕਾਂ ਨੇ ਬੱਚਿਆਂ ਨੂੰ ਬੱਸ ਦੇ ਵਿੱਚੋਂ ਕੱਢਿਆ ਬਾਹਰ, ਪ੍ਰਸ਼ਾਸਨ ਤੇ ਮੌਕੇ ਤੇ ਨਾ ਪਹੁੰਚਣ ਦੇ ਲੱਗੇ ਇਲਜ਼ਾਮ। ਲੁਧਿਆਣਾ ਪੁਲਿਸ ਨੇ ਲੁੱਟ-ਖੋਹ ਦੀਆਂ ਵਾਰਦਾਤਾਂ ਦੇ ਵਿੱਚ ਸ਼ਾਮਲ 7 ਮੁਲਜ਼ਮਾਂ ਨੂੰ ਕੀਤਾ ਕਾਬੂ, 21 ਮੋਬਾਈਲ, ਹਥਿਆਰ ਅਤੇ ਨਕਲੀ ਬਰਾਮਦ। ਸ਼ਹਿਰ ਦੇ ਵਿੱਚ ਕਈ ਵਾਰਦਾਤਾਂ ਨੂੰ ਦੇ ਚੁੱਕੇ ਨੇ ਅੰਜਾਮ। ਤਰਨਤਾਰਨ ਪੁਲਿਸ ਨੇ ਗੈਂਗਸਟਰ ਲਖਬੀਰ ਲੰਡਾ ਦੇ ਗੁਰਗੇ ਸਮੇਤ 4 ਵਿਅਕਤੀ ਕੀਤੇ ਗ੍ਰਿਫਤਾਰ। ਮੁਲਜ਼ਮਾਂ ਤੋਂ 3 ਵਿਦੇਸ਼ੀ ਗਲੋਕ ਪਿਸਟਲ ਬਰਾਮਦ, ਇੱਕ ਨਾਬਾਲਗ ਵੀ ਸ਼ਾਮਿਲ। ਬਠਿੰਡਾ ਪੁਲਿਸ ਦਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਐਕਸ਼ਨ, ਅੱਧਾ ਕਿਲੋ ਹੈਰੋਇਨ ਸਮੇਤ ਇੱਕ ਸ਼ਖਸ ਨੂੰ ਕੀਤਾ ਗ੍ਰਿਫਤਾਰ। ਮੁਲਜ਼ਮ ਨੇ ਪਾਕਿਸਤਾਨ ਤੋਂ ਮੰਗਵਾਈ ਸੀ ਖੇਪ। ਮੋਹਾਲੀ ਪੁਲਿਸ ਨੇ 1 ਕਿਲੋ ਤੋਂ ਵੱਧ ਭੁੱਕੀ ਸਮੇਤ ਸ਼ਖਸ ਨੂੰ ਕੀਤਾ ਗ੍ਰਿਫਤਾਰ, ਦੋ ਹੋਰ ਮੁਲਜ਼ਮ ਅਜੇ ਵੀ ਫਰਾਰ। ਐਸਪੀ ਮੁਤਾਬਿਕ ਐਮਪੀ ਤੋਂ ਲਿਆਉਂਦੇ ਸਨ ਭੁੱਕੀ। ਫਾਇਰਿੰਗ ਮਾਮਲੇ ਦੇ ਵਿੱਚ ਕਪੂਰਥਲਾ ਪੁਲਿਸ ਨੇ 4 ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਮੁਲਜ਼ਮਾਂ ਨੇ ਪਿੰਡ ਭਾਖੜੀਆਣਾ ਦੇ ਵਿੱਚ ਚਲਾਈਆਂ ਸੀ ਗੋਲੀਆਂ, ਗੋਲੀ ਲੱਗਣ ਦੇ ਨਾਲ ਜ਼ਖਮੀ ਹੋਇਆ ਸੀ ਇੱਕ ਸ਼ਖਸ। ਪਾਣੀਪਤ ਦੀ ਅੰਸਲ ਸੁਸ਼ਾਂਤ ਸਿਟੀ ਦੇ ਵਿੱਚ ਗੈਰ ਕਾਨੂੰਨੀ ਸਪਾ ਸੈਂਟਰ ਤੇ ਹੋਈ ਹਿੰਸਕ ਘਟਨਾ ਤੇ ਕਾਰਵਾਈ, ਮਾਲਕ ਸਮੇਤ 4 ਮਹਿਲਾਵਾਂ ਖਿਲਾਫ ਕੇਸ ਦਰਜ। ਔਰਤਾਂ ਨੇ ਇੱਕ ਨੌਜਵਾਨ ਨੂੰ ਤੀਜੀ ਮੰਜ਼ਲ ਤੋਂ ਸੁੱਟਿਆ ਸੀ ਹੇਠਾਂ। ਦੁਬਈ ਤੋਂ ਭਾਰਤ ਲਿਆਂਦੀ ਗਈ ਰਣਜੀਤ ਸਿੰਘ ਦੀ ਮ੍ਰਿਤਕ ਦੇਹ 2 ਹਫ਼ਤੇ ਪਹਿਲਾਂ ਦਿਲ ਦਾ ਦੌਰਾ ਪੈਣ ਦੇ ਕਾਰਨ ਹੋਈ ਸੀ ਮੌਤ। 4 ਸਾਲ ਤੋਂ ਦੁਬਈ ਦੇ ਵਿੱਚ ਕਰ ਰਿਹਾ ਸੀ ਮਜ਼ਦੂਰੀ। ਮੋਗਾ ਦੇ ਮਾਨਸਾ ਦੇ ਵਿੱਚ ਬੁਢਲਾਡਾ ਦੀ ਫੈਕਟਰੀ ਦੇ ਖਿਲਾਫ ਐਕਸ਼ਨ ਦੇ ਵਿੱਚ ਪ੍ਰਸ਼ਾਸਨ, ਪ੍ਰਦੂਸ਼ਣ ਵਿਭਾਗ ਦੀ ਟੀਮ ਨੇ ਕੀਤਾ ਫੈਕਟਰੀ ਦਾ ਦੌਰਾ। ਫੈਕਟਰੀ ਕਾਰਨ 3 ਦਰਜਨ ਲੋਕ ਚਮੜੀ ਤੇ ਸਾਹ ਦੀ ਬਿਮਾਰੀ ਦੇ ਨਾਲ ਪੀੜਤ। ਖੰਨਾ ਦੇ ਪਿੰਡ ਰਸੋਲੜਾ ਦੇ ਵਿੱਚ ਪੰਚਾਇਤੀ ਜ਼ਮੀਨ ਦੀ ਬੋਲੀ ਨੂੰ ਲੈ ਕੇ ਹੋਇਆ ਵਿਵਾਦ। ਕੁਝ ਲੋਕਾਂ ਨੇ ਬੋਲੀ ਦਾ ਕੀਤਾ ਵਿਰੋਧ, ਜ਼ਬਰਦਸਤੀ ਜ਼ਮੀਨ ਖੋਹਣ ਦਾ ਲਗਾਇਆ ਇਲਜ਼ਾਮ। ਬੀਡੀਪੀਓ ਨੇ ਜ਼ਮੀਨ ਤੇ ਪੰਚਾਇਤੀ ਹੱਕ ਦੱਸਿਆ।
ਲੰਬੀ ਦੇ ਪਿੰਡ ਖੁੱਡੀਆਂ ਅਤੇ ਥਰਾਜਵਾਲਾ ਦੇ ਵਿੱਚ ਨਸ਼ਾ ਮੁਕਤ ਜਾਗਰੂਕਤਾ ਰੈਲੀਆਂ। ਮੰਤਰੀ ਗੁਰਮੀਤ ਖੁੱਡੀਆਂ ਨੇ ਕਿਹਾ, 9000 ਕੇਸ ਦਰਜ, 6000 ਗ੍ਰਿਫਤਾਰੀਆਂ। ਨੌਜਵਾਨੀ ਬਚਾਉਣ ਦੇ ਲਈ ਸਾਰਿਆਂ ਦੇ ਸਹਿਯੋਗ ਦੀ ਲੋੜ। ਗੰਨਾ ਬਕਾਇਆ ਰਕਮ ਨਾ ਮਿਲਣ ਤੇ ਗੁਰਦਾਸਪੁਰ ਦੇ ਵਿੱਚ ਕਿਸਾਨਾਂ ਨੇ ਡੀਸੀ ਨੂੰ ਸੌਂਪਿਆ ਮੰਗ ਪੱਤਰ। ਬਕਾਇਆ 198 ਕਰੋੜ, ਸਰਕਾਰ ਦੇ ਵੱਲੋਂ ਕਾਰਵਾਈ ਨਾ ਹੋਣ ਤੇ ਧਰਨੇ ਦੀ ਦਿੱਤੀ ਚੇਤਾਵਨੀ। ਝੱਜਰ ਦੇ ਵਿੱਚ 5 ਫੁੱਟ ਤੱਕ ਪਾਣੀ ਦੇ ਵਿੱਚ ਡੁੱਬੇ ਖੇਤ, ਬਰਸਾਤ ਦੇ ਕਾਰਨ ਫਸਲ ਨਸ਼ਟ ਹੋਣ ਦੀ ਕਗਾਰ ਤੇ ਕਿਸਾਨਾਂ ਨੇ ਮੁਆਵਜ਼ੇ ਅਤੇ ਪੱਕੇ ਹੱਲ ਦੀ ਕੀਤੀ ਮੰਗ। ਗੰਦਗੀ ਤੋਂ ਪਰੇਸ਼ਾਨ ਜਗਰਾਉਂ ਸ਼ਹਿਰ ਵਾਸੀ ਲੋਕਾਂ ਨੇ ਨਗਰ ਨਿਗਮ ਤੇ ਲਗਾਏ ਇਲਜ਼ਾਮ। ਪ੍ਰਾਈਵੇਟ ਪ੍ਰਾਪਰਟੀਆਂ ਤੇ ਸੁੱਟਿਆ ਜਾ ਰਿਹਾ ਕੂੜਾ, ਨਗਰ ਕੌਂਸਲ ਦੇ ਈਓ ਨੇ ਇਲਜ਼ਾਮਾਂ ਨੂੰ ਦੱਸਿਆ ਬੇਬੁਨਿਆਦ। ਹੁਸ਼ਿਆਰਪੁਰ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਅਤੇ ਰੈੱਡ ਕਰਾਸ ਨੇ ਕਰਾਇਆ ਰਾਈਜ਼ਿੰਗ ਰੇਜ਼ ਪ੍ਰੋਗਰਾਮ, ਸਮਾਜਿਕ ਯੋਗਦਾਨ ਦੇ ਲਈ ਵਿਦਿਆਰਥੀਆਂ ਦਾ ਕੀਤਾ ਸਨਮਾਨ। ਹਰਿਆਣਾ ਤੇ ਫਰੀਦਾਬਾਦ ਦੇ ਵਿੱਚ ਸਭ ਤੋਂ ਬਜ਼ੁਰਗ ਮਹਿਲਾ ਦਾ ਦੇਹਾਂਤ, 113 ਸਾਲਾਂ ਦੀ ਉਮਰ ਦੇ ਵਿੱਚ ਚੰਦਰੀ ਦੇਵੀ ਨੇ ਲਿਆ ਆਖਰੀ ਸਾਹ। ਰੋਜ਼ਾਨਾ 1.5 ਲੀਟਰ ਦੁੱਧ ਪੀਂਦੀ ਸੀ ਪਿੰਡ ਪ੍ਰਿਥਲਾ ਦੀ ਰਹਿਣ ਵਾਲੀ ਚੰਦਰੀ ਦੇਵੀ। ਕਿੰਨੌਰ ਕੈਲਾਸ਼ ਯਾਤਰਾ ਮੁੜ ਤੋਂ ਹੋਈ ਸ਼ੁਰੂ। ਭਾਰੀ ਮੀਂਹ ਤੋਂ ਬਾਅਦ 1000 ਤੋਂ ਵੱਧ ਸ਼ਰਧਾਲੂਆਂ ਨੇ ਕੀਤੇ ਕਿੰਨੌਰ ਕੈਲਾਸ਼ ਦੇ ਦਰਸ਼ਨ। ਪ੍ਰਸ਼ਾਸਨ ਦੇ ਵੱਲੋਂ ਸਿਹਤ ਸੁਰੱਖਿਆ ਦੇ ਪੁਖਤਾ ਪ੍ਰਬੰਧ।